ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ 62, ਆਓ ਸੁਣਦੇ ਹਾਂ। ਧੰਨ ਗੁਰਸਿੱਖ ਤੇ ਚੜ੍ਹਦੀ ਕਲਾ ਵਾਲੀ, ਸਿੱਖੀ ਸਿਦਕ ਨਾਲ ਭਰੀ ਹੋਈ, ਗੁਰੂ ਪ੍ਰਤੀ ਪਿਆਰ ਤੇ ਸ਼ਰਧਾ ਦੇ ਵਿੱਚ ਰੰਗੀ ਹੋਈ ਰੂਹ ਰਾਣੀ ਝਾਲਾ ਕੌਰ, ਜਿਸ ਨੇ ਆਪਣੇ ਪਤੀ ਮੱਲ ਸਿੰਘ ਦੀ ਸ਼ਹੀਦੀ ਨੂੰ ਸਤਿਕਾਰ ਦਿੱਤਾ ਸੀ। ਇਸ ਗੱਲ ਦੀ ਤਸੱਲੀ ਪ੍ਰਗਟ ਕੀਤੀ ਸੀ ਕਿ ਮੇਰਾ ਪਤੀ ਗੁਰੂ ਦੇ ਕੰਮ ਆਇਆ ਹੈ। ਤੇ ਫਿਰ ਉਸ ਦੇ ਜਵਾਨ ਪੁੱਤਰ ਨੇ ਵੀ ਚਮਕੌਰ ਦੀ ਜੰਗ ਵਿੱਚ ਸ਼ਹੀਦੀ ਦਿੱਤੀ ਸੀ। ਰਾਣੀ ਝਾਲਾ ਕੌਰ ਨੇ ਗੁਰੂ ਦੀ ਅਸੀਸ ਸਦਕਾ ਗੁਰੂ ਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਕਿ ਮੇਰਾ ਪਤੀ ਤੇ ਇੱਕੋ ਇੱਕ ਪੁੱਤਰ ਸੱਚ ਦੀ ਖਾਤਰ ਗੁਰਸਿੱਖੀ ਜੀਵਨ ਨਿਭਾ ਕੇ ਮੇਰਾ ਸਿਰ ਉੱਚਾ ਕਰਕੇ ਜਹਾਨ ਤੋਂ ਗਏ ਹਨ। ਇਸ ਮਹਾਨ ਗੁਰਸਿੱਖ ਪਰਿਵਾਰ ਦੀ ਕਹਾਣੀ ਅਸੀਂ ਸੰਖੇਪ ਵਿੱਚ ਅੱਗੇ ਵਰਣਨ ਕਰ ਰਹੇ ਹਾਂ। ਜ਼ਿਲ੍ਹਾ ਅੰਮ੍ਰਿਤਸਰ ਦੇ ਸ਼ਹਿਰ ਸਰਹਾਲੀ ਦਾ ਚੌਧਰੀ ਕੇਸਰੂ ਮੱਲ, ਜਿਸ ਨੂੰ ਰਾਜੇ ਨੇ ਚਾਰ ਹਜ਼ਾਰੀ ਦਾ ਖਿਤਾਬ ਦਿੱਤਾ ਹੋਇਆ ਸੀ, ਭਾਵ ਇਸ ਪਾਸ 4000 ਦੀ ਫੌਜ ਸੀ। ਕੇਸਰੂ ਮੱਲ ਸਖੀ ਸਰਵਰ ਦੀ ਪੂਜਾ ਕਰਨ ਵਾਲਾ ਸੀ। 1699 ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਸਿੰਘਾਂ ਨੂੰ ਪੰਜ ਕਕਾਰੀ ਬਣਾਇਆ ਸੀ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੀ ਤੇ ਪੰਜ ਪਿਆਰਿਆਂ ਦੀ ਸਾਜਨਾ ਕੀਤੀ ਸੀ। ਕੌਮ ਸ਼ਸਤਰਧਾਰੀ ਹੋਣ ਲੱਗ ਪਈ ਸੀ। ਤਕਰੀਬਨ ਇੱਕ ਹਫ਼ਤੇ ਵਿੱਚ ਹੀ 80,000 ਲੋਕਾਂ ਨੇ ਅੰਮ੍ਰਿਤ ਛਕਿਆ ਸੀ। ਸਿੰਘ ਸਿੰਘਣੀਆਂ ਸਜੇ ਸਨ। ਚੜ੍ਹਦੀ ਕਲਾ ਤੇ ਬਹਾਦਰਾਂ ਵਾਲੀ ਜ਼ਿੰਦਗੀ ਜਿਊਣ ਲਈ ਲੋਕ ਉਤਸ਼ਾਹਿਤ ਹੋ ਰਹੇ ਸਨ। ਥੋੜ੍ਹੇ ਸਮੇਂ ਬਾਅਦ ਹੀ ਚੌਧਰੀ ਕੇਸਰੂ ਮੱਲ ਆਪਣੀ ਪਤਨੀ ਤੇ ਪੁੱਤਰ ਨਾਲ ਅੰਮ੍ਰਿਤ ਛਕ ਕੇ ਸਿੰਘ ਬਣ ਗਏ ਸਨ।
ਚੌਧਰੀ ਕੇਸਰੂ ਮੱਲ ਦਾ ਨਾਂ ਮੱਲ ਸਿੰਘ ਰੱਖਿਆ ਗਿਆ ਸੀ ਤੇ ਰਾਣੀ ਝਾਲਾ ਦਾ ਨਾਂ ਝਾਲਾ ਕੌਰ ਰੱਖਿਆ ਗਿਆ ਸੀ। ਪੁੱਤਰ ਅਜੇ ਬਾਲਗ ਸੀ। ਇਤਿਹਾਸ ਵਿੱਚੋਂ ਉਸ ਦਾ ਨਾਂ ਨਹੀਂ ਮਿਲਦਾ। ਅੰਮ੍ਰਿਤਧਾਰੀ ਹੋਣ ਕਰਕੇ, ਬਾਣੀ ਨਾਲ ਜੁੜ ਕੇ, ਨਿਤਨੇਮ ਕਰਕੇ ਉਹਨਾਂ ਦੇ ਮਨ ਦੀ ਅਵਸਥਾ ਬਹੁਤ ਚੜ੍ਹਦੀ ਕਲਾ ਵਾਲੀ ਹੋ ਰਹੀ ਸੀ। ਜਦੋਂ ਬਾਈ ਧਾਰ ਦੇ ਰਾਜਿਆਂ ਨਾਲ ਗੁਰੂ ਸਾਹਿਬ ਦੀ ਬਹੁਤ ਵੱਡੀ ਜੰਗ ਹੋਈ, ਉਹ ਜੰਗ ਕਈ ਦਿਨ ਚੱਲੀ ਸੀ। ਉਸ ਵਿੱਚ ਸਰਦਾਰ ਮੱਲ ਸਿੰਘ ਨੇ ਆਪਣੀ ਫੌਜ ਨਾਲ ਜੰਗ ਲੜੀ ਸੀ। ਉਹ ਸ਼ਹੀਦੀ ਪਾ ਗਏ ਸਨ। ਰਾਣੀ ਝਾਲਾ ਕੌਰ ਨੇ ਮੱਲ ਸਿੰਘ ਦੀ ਸ਼ਹੀਦੀ ਉੱਤੇ ਮਾਣ ਮਹਿਸੂਸ ਕੀਤਾ ਸੀ ਤੇ ਕੋਈ ਦੁੱਖ ਨਹੀਂ ਮੰਨਿਆ ਸੀ। ਗੁਰੂ ਦਾ ਧੰਨਵਾਦ ਕੀਤਾ ਸੀ ਕਿ ਮੇਰਾ ਪਤੀ ਲੜ ਕੇ ਸ਼ਹੀਦ ਹੋਇਆ ਹੈ, ਧਰਮ ਦੀ ਖਾਤਰ, ਸੱਚ ਦੀ ਖਾਤਰ। ਗੁਰੂ ਸਾਹਿਬ ਦਾ ਅਸ਼ੀਰਵਾਦ ਵੀ ਉਸ ਨੂੰ ਪ੍ਰਾਪਤ ਹੋਇਆ ਸੀ। ਰਾਣੀ ਝਾਲਾ ਕੌਰ ਪੂਰੀ ਤਰ੍ਹਾਂ ਨਾਲ ਅੰਮ੍ਰਿਤ ਦੀ ਰਹਿਤ ਮਰਿਆਦਾ ਨੂੰ ਨਿਭਾ ਰਹੀ ਸੀ ਤੇ ਉਸ ਦੇ ਚਿਹਰੇ ਉੱਤੇ ਬਹੁਤ ਚੜ੍ਹਦੀ ਕਲਾ ਨਜ਼ਰ ਆ ਰਹੀ ਸੀ। ਹੁਣ ਉਹ ਆਪਣੇ ਪੁੱਤਰ ਨੂੰ ਸ਼ਸਤਰ ਵਿੱਦਿਆ ਸਿਖਵਾ ਰਹੀ ਸੀ, ਭਾਵ ਇੱਕ ਯੋਧਾ ਬਣਾਉਣ ਲਈ ਸਾਰੇ ਕੰਮ ਕਰ ਰਹੀ ਸੀ, ਜਿਨ੍ਹਾਂ ਦੀ ਜ਼ਰੂਰਤ ਸੀ। ਕਿਲ੍ਹਾ ਅਨੰਦਗੜ੍ਹ ਅਨੰਦਪੁਰ ਸਾਹਿਬ ਵਿਖੇ, ਜਿਸ ਨੂੰ ਮੁਗਲ ਤੇ ਪਹਾੜੀ ਰਾਜਿਆਂ ਨੇ ਘੇਰਾ ਪਾਇਆ ਹੋਇਆ ਸੀ। ਕਾਫੀ ਸਿੰਘ ਕਿਲ੍ਹੇ ਅੰਦਰ ਸਨ, ਜਿਨ੍ਹਾਂ ਵਿੱਚ ਰਾਣੀ ਝਾਲਾ ਕੌਰ ਦਾ ਪੁੱਤਰ ਵੀ ਸੀ। ਮੁਗਲਾਂ ਤੇ ਪਹਾੜੀ ਰਾਜਿਆਂ ਨੇ ਸੌਹਾਂ ਖਾ ਕੇ ਗੁਰੂ ਸਾਹਿਬ ਕੋਲ ਕਿਲ੍ਹਾ ਛੱਡਣ ਲਈ ਬੇਨਤੀ ਕੀਤੀ ਸੀ, ਤਾਂ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡ ਦਿੱਤਾ ਸੀ। ਜਦੋਂ ਕਿਲ੍ਹਾ ਛੱਡਿਆ ਸੀ ਤਾਂ ਉਸ ਵਕਤ ਕਰੀਬ 700 ਸਿੰਘ ਨਾਲ ਸਨ। ਬਾਕੀ ਸਿੰਘ ਕੁਝ ਪਹਿਲਾਂ ਛੱਡ ਗਏ ਸਨ ਤੇ ਬਾਕੀ ਸਿੰਘ ਆਪਣੇ ਆਪਣੇ ਘਰਾਂ ਨੂੰ ਨਿਕਲ ਗਏ ਸਨ। ਗੁਰੂ ਸਾਹਿਬ ਕੋਲ ਬਸ ਇੰਨੇ ਕੁ ਸਿੰਘ ਸਨ। ਸਰਸਾ ਨਦੀ ਪਾਰ ਕੀਤੀ ਉਪਰੰਤ ਰਸਤੇ ਵਿੱਚ ਮੁਗਲ ਫੌਜ ਆਪਣੇ ਵਾਅਦੇ ਤੋੜ ਕੇ ਪਿੱਛੋਂ ਆ ਗਈ ਸੀ। ਸਿੰਘਾਂ ਨਾਲ ਯੁੱਧ ਹੋਇਆ, ਕਾਫੀ ਸਿੰਘ ਸ਼ਹੀਦ ਹੋ ਗਏ ਤੇ ਮੁਗਲ ਹਜ਼ਾਰਾਂ ਦੀ ਗਿਣਤੀ ਵਿੱਚ ਮਾਰੇ ਗਏ। 40 ਸਿੰਘ ਤੇ ਦੋ ਸਾਹਿਬਜ਼ਾਦੇ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਵਿੱਚ ਪਹੁੰਚ ਗਏ ਸਨ।
ਮੁਗਲ ਫੌਜਾਂ ਪਿੱਛੇ-ਪਿੱਛੇ ਆ ਰਹੀਆਂ ਸਨ ਤੇ ਉਹਨਾਂ ਨੇ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾ ਲਿਆ ਸੀ। ਰਾਣੀ ਝਾਲਾ ਕੌਰ ਚਿੰਤਿਤ ਸੀ ਕਿ ਮੇਰੇ ਪੁੱਤ ਦਾ ਕੀ ਬਣਿਆ ਹੋਵੇਗਾ, ਸ਼ਹੀਦ ਹੋ ਗਿਆ ਹੈ ਜਾਂ ਜਾਨ ਬਚਾਉਂਦਾ ਦੌੜ ਤਾਂ ਨਹੀਂ ਗਿਆ, ਗੁਰੂ ਨੂੰ ਪਿੱਠ ਤਾਂ ਨਹੀਂ ਦਿਖਾ ਗਿਆ। ਉਸ ਦੇ ਮਨ ਵਿੱਚ ਬਹੁਤ ਸਵਾਲ ਖੜ੍ਹੇ ਹੋ ਗਏ। ਮਨ ਵਿੱਚ ਚਿੰਤਾ ਤੇ ਫਿਕਰ ਹੋ ਰਿਹਾ ਸੀ। ਚਮਕੌਰ ਦੀ ਗੜ੍ਹੀ ਵਿੱਚੋਂ ਸਿੰਘ ਨਿਕਲ ਕੇ ਚਾਰ-ਪੰਜ ਸਿੰਘਾਂ ਦਾ ਇੱਕ ਜੱਥਾ ਬਣ ਕੇ ਕਿਲ੍ਹੇ ਤੋਂ ਬਾਹਰ ਲੜਨ ਜਾਂਦਾ ਸੀ। ਸਿੰਘ ਤੇ ਦੋ ਸਾਹਿਬਜ਼ਾਦੇ ਇਸ ਤਰ੍ਹਾਂ ਸ਼ਹੀਦ ਹੋਏ, ਜਿਨ੍ਹਾਂ ਵਿੱਚ ਰਾਣੀ ਝਾਲਾ ਕੌਰ ਦਾ ਪੁੱਤਰ ਵੀ ਸੀ, ਜਿਸ ਨੂੰ ਗੁਰੂ ਸਾਹਿਬ ਨੇ ਆਪਣਾ ਅਸ਼ੀਰਵਾਦ ਵੀ ਦਿੱਤਾ ਸੀ। ਗੁਰੂ ਸਾਹਿਬ ਉੱਥੇ ਖਾਲਸੇ ਦੇ ਹੁਕਮ ਮੁਤਾਬਕ ਤਿੰਨ ਸਿੰਘਾਂ ਨਾਲ ਤਾੜੀ ਮਾਰ ਕੇ ਇਹ ਕਹਿ ਗਏ ਕਿ ਸਿੱਖਾਂ ਦਾ ਪੀਰ ਜਾ ਰਿਹਾ ਹੈ, ਫੜ ਸਕਦੇ ਹੋ ਤਾਂ ਫੜ ਲਓ, ਕਹਿ ਕੇ ਨਿਕਲ ਗਏ। ਉਸ ਤੋਂ ਬਾਅਦ ਖਿਦਰਾਣੇ ਦੀ ਢਾਬ ਮੁਕਤਸਰ ਵਿਖੇ ਜਿੱਤ ਪ੍ਰਾਪਤ ਕੀਤੀ ਸੀ। ਇਹ ਅਖੀਰਲੀ 14ਵੀਂ ਲੜਾਈ ਸੀ। ਜਦੋਂ ਰਾਣੀ ਝਾਲਾ ਕੌਰ ਨੂੰ ਪਤਾ ਲੱਗਾ ਕਿ ਮੇਰਾ ਪੁੱਤਰ ਸ਼ਹੀਦ ਹੋ ਗਿਆ ਹੈ, ਉਸ ਦੇ ਮਨ ਵਿੱਚ ਰੋਸ ਨਹੀਂ ਆਇਆ। ਉਸ ਨੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ, ਮੇਰਾ ਪਤੀ ਤੇ ਪੁੱਤਰ ਆਪ ਜੀ ਦੇ ਦੋਵੇਂ ਲੇਖੇ ਲੱਗ ਗਏ ਹਨ। ਮੈਨੂੰ ਇਸ ਗੱਲ ਦੀ ਸੰਤੁਸ਼ਟੀ ਹੈ, ਦੁੱਖ ਨਹੀਂ ਹੈ। ਮੈਂ ਆਪਣੇ ਆਪ ਨੂੰ ਭਾਗਸ਼ਾਲੀ ਸਮਝਦੀ ਹਾਂ। ਮੇਰਾ ਪਤੀ ਤੇ ਪੁੱਤਰ ਦੋਵੇਂ ਯੋਧਾ ਸਨ, ਆਪਣਾ ਫਰਜ਼ ਨਿਭਾ ਗਏ। ਉਸਨੇ ਆਪਣੇ ਖਿਆਲਾਂ ਦਾ ਪ੍ਰਗਟਾਅ ਪਿੰਡ ਵਿੱਚ ਵੱਡੇ ਇਕੱਠ ਵਿੱਚ ਕੀਤਾ ਤੇ ਗੁਰੂ ਦਾ ਸ਼ੁਕਰਾਨਾ ਕੀਤਾ ਕਿ ਮੇਰਾ ਪੁੱਤਰ ਮੌਤ ਤੋਂ ਡਰ ਕੇ ਭੱਜਿਆ ਨਹੀਂ, ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਪਹੁੰਚਾ। ਧੰਨ ਗੁਰੂ ਦੀ ਸਿੱਖਣੀ ਰਾਣੀ ਝਾਲਾ ਕੌਰ ਜੀ। ਖਾਲਸਾ ਜੀ, ਸਾਨੂੰ ਸਭ ਨੂੰ ਇਹਨਾਂ ਮਹਾਨ ਸਿੰਘਾਂ ਸਿੰਘਣੀਆਂ ਤੇ ਮਾਣ ਹੈ, ਜਿਨ੍ਹਾਂ ਨੇ ਧਰਮ ਦੀ ਖਾਤਰ ਸ਼ਹੀਦੀਆਂ ਦਿੱਤੀਆਂ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਸੀ। ਆਪਣੇ ਗੁਰੂ ਵਿੱਚ ਸੰਪੂਰਨ ਵਿਸ਼ਵਾਸ ਰੱਖ ਕੇ ਸ਼ਹੀਦੀਆਂ ਦਿੱਤੀਆਂ ਸਨ, ਸਿਦਕ ਕਾਇਮ ਰੱਖਿਆ ਸੀ। ਇਹਨਾਂ ਮਹਾਨ ਗੁਰਸਿੱਖ ਸਿੰਘ ਸਿੰਘਣੀਆਂ ਨੂੰ ਅਸੀਂ ਦੋ ਹੱਥ ਜੋੜ ਨਤਮਸਤਕ ਹੁੰਦੇ ਹਾਂ।
ਧੰਨ ਗੁਰੂ, ਧੰਨ ਗੁਰੂ ਦੇ ਸਿੰਘ ਸਿੰਘਣੀਆਂ। ਡਾਕਟਰ ਭਾਈ ਵੀਰ ਸਿੰਘ ਜੀ ਦੀ ਪੁਸਤਕ ਕਲਗੀਧਰ ਚਮਤਕਾਰ ਭਾਗ ਦੂਜਾ ਤੋਂ ਰਾਣੀ ਝਾਲਾ ਕੌਰ ਦਾ ਪ੍ਰਸੰਗ ਲਿਆ ਗਿਆ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।